FASTag ਨੂੰ ਲੈ ਕੇ ਨਿਯਮਾਂ ਦੇ ਵਿੱਚ ਜਿਹੜਾ ਕਿ ਬਦਲਾਅ ਹੋਇਆ, ਜੀ ਹਾਂ, ਵਾਹਨ ਚਾਲਕਾਂ ਦੇ ਲਈ ਇਹ ਖਬਰ ਕਾਫੀ ਅਹਿਮ ਹੈ। ਨਵੇਂ ਸਾਲ 2026 ਦੀ ਸ਼ੁਰੂਆਤ ਦੇ ਵਿੱਚ ਸਰਕਾਰ ਨੇ ਵਾਹਨ ਚਾਲਕਾਂ ਨੂੰ ਮਹੱਤਵਪੂਰਨ ਰਾਹਤ ਦਿੱਤੀ ਹੈ। ਕੇਂਦਰ ਸਰਕਾਰ ਅਤੇ National Highway Authority of India NHAI ਨੇ FASTag ਨਿਯਮਾਂ ਦੇ ਵਿੱਚ ਮਹੱਤਵਪੂਰਨ ਤਬਦੀਲੀਆਂ ਦਾ ਐਲਾਨ ਕੀਤਾ ਹੈ, ਜੋ ਕਿ 1 ਫਰਵਰੀ 2026 ਤੋਂ ਲਾਗੂ ਹੋਣਗੇ। ਜੀ ਹਾਂ, ਇਹਨਾਂ ਤਬਦੀਲੀਆਂ ਦਾ ਉਦੇਸ਼ FASTag ਪ੍ਰਕਿਰਿਆ ਨੂੰ ਆਸਾਨ, ਤੇਜ਼ ਅਤੇ ਵਧੇਰੇ ਪਾਰਦਰਸ਼ੀ ਬਣਾਉਣਾ ਹੈ ਤੇ ਹੁਣ ਨਵੇਂ ਵਾਹਨਾਂ ਦੇ ਲਈ FASTag ਖਰੀਦਣ ਦੇ ਲਈ ਵੱਖਰੇ KYC ਪ੍ਰਕਿਰਿਆਵਾਂ ਦੀ ਪਰੇਸ਼ਾਨੀ ਖਤਮ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਪਹਿਲਾਂ FASTag ਬਣਾਉਣ ਦੇ ਲਈ ਆਧਾਰ, ਪੈਨ ਜਾਂ ਹੋਰ ਦਸਤਾਵੇਜ਼ਾਂ ਦੀ ਵਰਤੋਂ ਕਰਕੇ KYC ਮੁੱਖ ਜਾਣਕਾਰੀ ਸਰਟੀਫਿਕੇਟ ਦੀ ਲੋੜ ਹੁੰਦੀ ਸੀ, ਜੋ ਅਕਸਰ ਚੁਣੌਤੀਆਂ ਦਾ ਕਾਰਨ ਬਣਦਾ ਸੀ। ਗਲਤ ਜਾਣਕਾਰੀ, ਦਸਤਾਵੇਜ਼ਾਂ ਦੀ ਤਸਦੀਕ ਨਾ ਹੋਣਾ ਅਤੇ ਵਾਰ-ਵਾਰ ਸੂਚਨਾਵਾਂ ਆਮ ਸਮੱਸਿਆਵਾਂ ਸਨ ਤੇ ਇਹਨਾਂ ਚੁਣੌਤੀਆਂ ਦੇ ਮੱਦੇਨਜ਼ਰ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਨਵੇਂ ਫਾਸਟੈਗਸ ਦੇ ਲਈ ਹੁਣ ਵੱਖਰੀ KYC ਪ੍ਰਕਿਰਿਆਵਾਂ ਦੀ ਲੋੜ ਨਹੀਂ ਰਹੇਗੀ। ਤਾਂ ਇਹ ਖਬਰ ਉਹਨਾਂ ਦੇ ਲਈ ਕਾਫੀ ਅਹਿਮ ਹੈ ਜਿਨ੍ਹਾਂ ਦੇ ਵੱਲੋਂ FASTag ਜਿਹੜਾ ਕਿ ਬਣਾਉਣਾ ਹੈ, ਤਾਂ ਵਾਹਨ ਦੇ ਰਜਿਸਟ੍ਰੇਸ਼ਨ ਸਰਟੀਫਿਕੇਟ ਯਾਨੀ RC ਦੀ ਪਹਿਲਾਂ ਤੋਂ ਤਸਦੀਕ ਕੀਤੀ ਜਾਵੇਗੀ। FASTag ਜਾਰੀ ਕਰਦੇ ਸਮੇਂ ਵਾਹਨ ਨਾਲ ਸੰਬੰਧਿਤ ਸਾਰੀ ਜਾਣਕਾਰੀ ਇੱਕੋ ਵਾਰ ਵਿੱਚ ਤਸਦੀਕ ਕੀਤੀ ਜਾਵੇਗੀ ਤੇ ਜਿਸ ਦੇ ਨਾਲ ਪ੍ਰਕਿਰਿਆ ਤੇਜ਼ ਅਤੇ ਆਸਾਨ ਹੋ ਜਾਵੇਗੀ। FASTag ਨਾਲ ਪਹਿਲਾਂ ਤੋਂ ਹੀ ਲੈਸ ਵਾਹਨਾਂ ਲਈ ਕੋਈ ਨਵਾਂ ਨਿਯਮ ਲਾਗੂ ਨਹੀਂ ਕੀਤਾ ਗਿਆ। ਅਜਿਹੇ ਵਾਹਨ ਚਾਲਕਾਂ ਨੂੰ ਦੁਬਾਰਾ KYC ਕਰਨ ਦੀ ਜ਼ਰੂਰਤ ਨਹੀਂ ਹੋਵੇਗੀ। ਜਦੋਂ ਤੱਕ ਕੋਈ ਸ਼ਿਕਾਇਤ, ਗਲਤੀ ਜਾਂ ਗਲਤ ਜਾਣਕਾਰੀ ਨਹੀਂ ਦਿੱਤੀ ਜਾਂਦੀ, FASTag ਆਮ ਵਾਂਗ ਕੰਮ ਕਰਦਾ ਰਹੇਗਾ। ਹਾਲਾਂਕਿ ਜੇਕਰ ਇਹ ਪਾਇਆ ਜਾਂਦਾ ਹੈ ਕਿ FASTag ਗਲਤ ਤਰੀਕੇ ਨਾਲ ਜਾਰੀ ਕੀਤਾ ਗਿਆ ਹੈ ਜਾਂ ਵਾਹਨ ਦੇ ਵੇਰਵੇ ਗਲਤ ਹਨ, ਤਾਂ ਹੀ ਇਸ ਦੀ ਪੁਸ਼ਟੀ ਕੀਤੀ ਜਾਵੇਗੀ। ਨਵੇਂ ਨਿਯਮਾਂ ਦੇ ਤਹਿਤ ਹੁਣ ਬੈਂਕਾਂ ਅਤੇ ਏਜੰਸੀਆਂ ਦੇ ਲਈ FASTag ਨੂੰ ਐਕਟੀਵੇਟ ਕਰਨ ਤੋਂ ਪਹਿਲਾਂ ਵਾਹਨ ਪੋਰਟਲ ਨਾਲ ਵਾਹਨ ਦੀ ਪੂਰੀ ਜਾਣਕਾਰੀ ਦੀ ਪੁਸ਼ਟੀ ਕਰਨਾ ਲਾਜ਼ਮੀ ਹੈ। ਹੁਣ ਕੋਈ ਵੀ FASTag ਸਹੀ ਜਾਂਚ ਅਤੇ ਤਸਦੀਕ ਤੋਂ ਬਿਨਾਂ ਕਿਰਿਆਸ਼ੀਲ ਨਹੀਂ ਹੋਵੇਗਾ। ਸਰਕਾਰ ਦਾ ਕਹਿਣਾ ਹੈ ਕਿ ਨਵੇਂ ਨਿਯਮ ਆਮ ਵਾਂਗ ਵਾਹਨ ਚਾਲਕਾਂ ਨੂੰ ਕਾਫੀ ਰਾਹਤ ਪ੍ਰਦਾਨ ਕਰਨਗੇ। ਇਸ ਨਾਲ FASTag ਪ੍ਰਾਪਤ ਕਰਨ ਦੀ ਪ੍ਰਕਿਰਿਆ ਸੌਖੀ ਹੋ ਜਾਵੇਗੀ, ਜਿਸ ਦੇ ਨਾਲ ਸਮੇਂ ਦੀ ਬਚਤ ਹੋਵੇਗੀ, ਨਕਲੀ ਜਾਂ ਗਲਤ ਫਾਸਟੈਗਸ ਦੀ ਵਰਤੋਂ ਤੇ ਰੋਕ ਲੱਗੇਗੀ ਅਤੇ ਇਸ ਦੇ ਨਾਲ ਸਿਸਟਮ ਹੋਰ ਸਾਫ਼, ਪਾਰਦਰਸ਼ੀ ਅਤੇ ਭਰੋਸੇਮੰਦ ਹੋ ਜਾਵੇਗਾ, ਜਿਸ ਦੇ ਨਾਲ ਟੋਲ ਪਲਾਜ਼ਿਆਂ ਤੇ ਲੋਕਾਂ ਨੂੰ ਘੱਟ ਪਰੇਸ਼ਾਨੀ ਹੋਵੇਗੀ ਅਤੇ ਡਿਜੀਟਲ ਭੁਗਤਾਨਾਂ ਨੂੰ ਹੋਰ ਉਤਸ਼ਾਹਿਤ ਕੀਤਾ ਜਾਵੇਗਾ।